ਸਟੇਜ ਤੇ ਭੰਗੜਾ ਪਾਉਂਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ, ਸਮਰਥਕਾਂ ਨਾਲ ਪੰਜਾਬੀ ਗਾਣਿਆਂ ਤੇ ਥਿਰਕਦੇ ਸ਼ੈਰੀ ਪਾਜੀ। ਨਵਜੋਤ ਸਿੰਘ ਸਿੱਧੂ ਦੇ ਭੰਗੜੇ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਸ਼ਹਿਰ ਦੀਆਂ ਨੇ, ਜਿੱਥੇ ਸਿੱਧੂ ਆਪਣੇ ਸਮਰਥਕਾਂ ਦੇ ਨਾਲ ਕੀਤਾ ਵਾਅਦਾ ਪੂਰਾ ਕਰਨ ਪਹੁੰਚੇ ਸੀ ਤੇ ਇਹ ਵਾਅਦਾ ਸੀ ਸਮਰਥਕਾਂ ਦੇ ਨਾਲ ਮਿਲ ਕੇ ਭੰਗੜਾ ਪਾਉਣ ਦਾ। ਦਰਅਸਲ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਸਿੱਧੂ ਨੇ ਅੰਮ੍ਰਿਤਸਰ ਨਾਰਥ ਹਲਕੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਉਹ ਕਾਂਗਰਸ ਦੇ ਉਮੀਦਵਾਰ ਸੁਨੀਲ ਦੱਤੀ ਨੂੰ ਉੱਥੋਂ ਜਿਤਾਉਣਗੇ ਤਾਂ ਸਿੱਧੂ ਰਤਨ ਸਿੰਘ ਚੌਂਕ ਵਿੱਚ ਲੋਕਾਂ ਦੇ ਨਾਲ ਆ ਕੇ ਭੰਗੜਾ ਪਾਉਣਗੇ। ਵਾਅਦਾ ਪੂਰਾ ਕਰਨ ਲਈ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਸਿੱਧੂ ਇਸ ਚੌਂਕ ਵਿੱਚ ਪਹੁੰਚੇ ਸੀ ਤੇ ਸਮਰਥਕਾਂ ਨਾਲ ਪੰਜਾਬੀ ਗੀਤਾਂ ਦੇ ਉੱਤੇ ਜੰਮ ਕੇ ਨੱਚੇ।
ਕਾਹਦੀ ਅਣਖਾਂ ਭਗਾਉਣ ਵਿੱਚ ਸੰਗ ਨੀ, ਉਹ ਖੜੀ ਕਰਕੇ ਰੱਖੀ ਦੀ ਸਦਾ ਕੰਗ ਨੀ। ਕਾਹਦੀ ਅਣਖਾਂ ਭਗਾਉਣ ਵਿੱਚ ਸੰਗ ਨੀ, ਉਹ ਖੜੀ ਕਰਕੇ ਰੱਖੀ ਦੀ ਸਦਾ ਕੰਗ ਨੀ। ਉਹ ਕਦੇ ਕੀਤਾ ਨੀ ਉਹ ਵਾਅਦਾ ਜੱਗ ਜਾਣਦਾ, ਉਹ ਸਾਡੇ ਇਹੋ ਜਿਹੇ ਕੀਤੇ ਸੀ ਕਿਰਦਾਰ ਦੀ। ਆਹ ਬੰਦਿਆਂ ਨਾਲ ਰਹਿੰਦੇ ਆ, ਰਹਿੰਦੇ ਆ ਫੀਲਿੰਗ ਸਾਡੀ ਸ਼ਾਨਦਾਰ ਦੀ।
ਸਿੱਧੂ ਦਾ ਭੰਗੜਾ ਵੇਖ ਕੇ ਸਮਰਥਕ ਵੀ ਜੋਸ਼ ਵਿੱਚ ਆ ਗਏ ਤੇ ਸਟੇਜ ਉੱਤੇ ਸਿੱਧੂ ਦੇ ਦੁਆਲੇ ਸਮਰਥਕਾਂ ਦੀ ਭੀੜ ਵੱਧਦੀ ਹੀ ਚਲੀ ਗਈ। ਭੀੜ ਐਨੀ ਹੋ ਗਈ ਕਿ ਸਟੇਜ ਸਿੱਧੂ ਸਾਹਿਬ ਦਾ ਭਾਰ ਨਾ ਸਹਾਰ ਸਕੀ ਤੇ ਥੱਲੇ ਧੱਸ ਗਈ। ਪਰ ਇਸ ਤੋਂ ਪਹਿਲਾਂ ਕਿ ਸਿੱਧੂ ਸਾਹਿਬ ਡਿੱਗਦੇ, ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਸੰਭਾਲ ਲਿਆ। ਇਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਵੀ ਮੌਕੇ ਦੀ ਨਜ਼ਾਕਤ ਸਮਝੀ ਤੇ ਉੱਥੋਂ ਨਿਕਲਣ ਦੇ ਵਿੱਚ ਹੀ ਭਲਾਈ ਸਮਝੀ।